ਲੋਕ ਹਿੱਤ, ਲੋਕਾਂ ਦੀ ਆਵਾਜ਼।
ਨੁਕਸਾਨ ਹੁੰਦਾ ਤੇ ਅਸੀਂ ਇਕੱਠੇ ਹੋ ਕੇ ਜਦੋਂ ਰਵਾਂਗੇ ਤੇ ਸਾਡਾ ਉਹ ਜਿਹੜਾ ਨੁਕਸਾਨ ਪੰਜ ਦਸ ਮਿੰਟ ਲਾਏ ਵੀ ਸਟੇਜ ਤੇ। ਉੱਥੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਭਰਾਵੋ, ਆਪਾਂ ਇੰਨੀ ਠੰਡ ਦੇ ਵਿੱਚ ਸਾਰੇ ਹੀ ਆਪਣੇ ਸਮਾਂ ਟਾਈਮ ਕੱਢ ਕੇ ਤੇ ਇਸ ਤਰ੍ਹਾਂ ਸੰਘਰਸ਼ 'ਚ ਰੁੱਝੇ ਆ। ਪਰ ਇੱਥੇ ਦੁੱਖ ਦੀ ਗੱਲ ਇਹ ਆਉਂਦੀ ਹੈ ਭਰਾਵੋ, ਜਦੋਂ ਮਸਲਾ ਪੰਜਾਬ ਦਾ ਆਉਂਦਾ, ਪੰਜਾਬ ਦੀ ਜਵਾਨੀ ਦਾ ਆਉਂਦਾ, ਪੰਜਾਬ ਦੀ ਕਿਸਾਨੀ ਦਾ ਆਉਂਦਾ ਨਾ, ਆਪਣੇ ਅਨੇਕਾਂ ਮਤਭੇਦ ਬਣੇ ਹੁੰਦੇ।
ਹਿੱਤਾਂ ਵਾਸਤੇ ਕਿੰਨਾ ਕੁ ਸੋਚਦੀਆਂ, ਉਦੋਂ ਨੰਗੀਆਂ ਹੋ ਜਾਂਦੀਆਂ ਨੇ। ਮੈਂ ਹੁਣ ਮਾਸਟਰ ਜੀ ਸੁਖਵਿੰਦਰ ਸਿੰਘ ਮਮਦੋਟ ਨੂੰ ਕਹਾਂਗਾ, ਆਉਣ, ਆਪਣੇ ਕੀਮਤੀ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਮਾਸਟਰ ਤੋਂ ਪਹਿਲਾਂ ਇੱਕ ਕਿਸਾਨ ਦਾ ਪੁੱਤ ਹਾਂ। ਤਾਂ ਜਦੋਂ ਤੁਹਾਡੀ ਆਵਾਜ਼ ਸੁਣੀ ਤਾਂ ਮੈਂ ਕਿਹਾ ਦੂਰ ਨਹੀਂ।
ਜੀ ਪ੍ਰਧਾਨ ਜੀ, ਜੋ ਅੱਜ ਡੱਲੇਵਾਲ ਸਾਹਿਬ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਮਾਨਯੋਗ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਪੈਂਤੀਵਾਂ ਦਿਨ ਅੱਜ ਆ ਭੁੱਖ ਹੜਤਾਲ ਤੇ ਬੈਠਿਆਂ ਨੂੰ, ਨਾ ਅਨਾਜ ਦਾ ਇੱਕ ਦਾਣਾ ਨਹੀਂ ਅਸੀਂ ਥੱਲਿਆ, ਬੜੇ ਸਿਰੜ ਨਾਲ ਬੈਠੇ ਨੇ ਔਰ ਪੂਰੇ ਅੱਜ ਇਸ ਤਰ੍ਹਾਂ ਦੇ ਹੌਸਲੇ ਦੇ ਵਿੱਚ ਆ, ਜਿਸ ਤਰ੍ਹਾਂ ਦੇ ਸਾਡੇ ਇਤਿਹਾਸ ਦੇ ਪੁਰਾਣੇ ਸਿੰਘ ਜਿਹੜੇ ਹੌਸਲੇ 'ਚ ਹੁੰਦੇ ਸੀ।
ਹਾਂਜੀ। ਠੀਕ ਹੈ।
ਉਹ ਆਪਣੀਆਂ ਖੱਲਾਂ ਲੁਹਾ ਲੈਂਦੇ ਸੀ, ਲੇਕਿਨ ਆਪਣੀ ਅਣਖ ਨਹੀਂ ਸੀ ਛੱਡਦੇ। ਆਪਾਂ ਨੂੰ ਸਾਰਿਆਂ ਨੂੰ ਪਤਾ, ਤਕਾਲਾਂ ਨੂੰ ਆਪਾਂ ਟੀਵੀ ਤੇ ਦੇਖਦੇ ਹਾਂ, ਸਭ ਵੇਖਦੇ ਹਾਂ। ਉਹ ਕਿਉਂ ਬੈਠੇ, ਇਹ ਬੜਾ ਲੰਮਾ ਕੰਮ ਆ, ਸਾਰਿਆਂ ਨੂੰ ਪਤਾ ਕਿ ਇਹ ਤੋਂ ਪਹਿਲਾਂ ਤੇਰਾਂ ਮਹੀਨੇ ਆਪਾਂ ਦਿੱਲੀ ਰਹੇ ਤੇ ਇਸ ਮੋਦੀ ਸਰਕਾਰ ਨੇ ਯੂਪੀ ਦੇ ਵਿੱਚ ਇਲੈਕਸ਼ਨ ਲੜ ਕੇ ਸਾਡੇ ਨਾਲ ਚਾਲ ਖੇਡੀ। ਇਹਨੇ ਤਿੰਨੇ ਕਾਲੇ ਕਾਨੂੰਨ ਜਿਹੜੇ ਆ ਕਹਿਤਾ ਮੈਂ ਦੇਤੇ। ਉਦਣ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਸੀ। ਅਸੀਂ ਵਿਸ਼ਵਾਸ ਕਰਕੇ ਆ ਗਏ, ਇਹਨੇ ਕੁਛ ਨਹੀਂ ਦਿੱਤਾ ਔਰ ਇਹਨੂੰ ਫਿਰ ਦੁਬਾਰਾ ਪਿੱਟਣ ਵਾਸਤੇ ਅਸੀਂ ਖਨੌਰੀ ਬਾਰਡਰ ਤੇ, ਔਰ ਦੂਜੇ ਬਾਰਡਰ ਤੇ ਗਏ ਸ਼ੰਭੂ ਤੇ, ਔਰ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਦਿੱਲੀ। ਅਸੀਂ ਇੱਕ ਨਾਗਰਿਕ ਹੁੰਦੇ ਹੋਏ ਦਿੱਲੀ ਨਹੀਂ ਜਾ ਸਕਦੇ, ਇਹ ਤੋਂ ਵੱਡਾ ਸਾਡੇ ਨਾਲ ਕੀ ਜ਼ੁਲਮ ਹੋਏਗਾ? ਜੇ ਅਸੀਂ ਪੈਦਲ ਜਾਣਾ ਉਹਦੇ ਤਾਂ ਰੋਕਤਾ, ਟਰਾਲੀਆਂ ਤਾਂ ਰੋਕ ਦਿੱਤਾ। ਔਰ ਅੱਜ ਦਾ ਜਿਹੜਾ ਸਮਰਥਨ ਆ ਉਹ ਤਾਂ ਵਾ ਕਿ ਇੱਕ ਜਗਜੀਤ ਸਿੰਘ ਡੱਲੇਵਾਲ ਜਿਹੜਾ ਐਡੇ ਵੱਡੇ ਹੌਸਲੇ 'ਚ ਕਿਸਾਨੀ ਜਵਾਨੀ ਤੇ ਜੈ ਜਵਾਨ ਸਾਰੇ ਸੰਸਾਰ ਨੂੰ ਬਚਾਉਣ ਵਾਸਤੇ ਉੱਭਰਿਆ ਤੇ ਉਹ ਆਪਣੀ ਪਰਵਾਹ ਨਹੀਂ ਜਾਨ ਦੀ ਕਰਦਾ, ਆਪਣੇ ਘਰ ਦੀ ਨਹੀਂ ਕਰ ਰਿਹਾ, ਇੱਕੋ ਗੱਲ ਕਹਿ ਰਿਹਾ ਕਿ ਮੇਰੀ ਜਾਨ ਦੀ ਪਰਵਾਹ ਨਾ ਕਰੋ, ਉਹ ਜਿਹੜਾ ਇਸ ਤੋਂ ਪਹਿਲਾਂ ਲੱਖਾਂ ਦੇ ਹਿਸਾਬ ਨਾਲ ਕਿਸਾਨ ਮਰ ਗਿਆ, ਜਾਂ ਆਉਣ ਵਾਲੇ ਸਮੇਂ 'ਚ ਮਰੇਗਾ, ਉਹਨਾਂ ਦੀ ਪਰਵਾਹ ਕਰੋ।
ਤੇ ਅੱਜ ਦੇ ਹਿਸਾਬ ਨਾਲ ਤੁਸੀਂ ਇਹ ਜਿਹੜੇ ਬਾਜ਼ਾਰ ਬੰਦ ਆ, ਜਿਸ ਤਰ੍ਹਾਂ ਸਾਰਾ ਪੰਜਾਬ ਅੱਜ ਬੰਦ, ਉਹਨਾਂ ਨੂੰ ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਦੇਖੋ ਜੀ, ਇਹ ਤੇ ਇੱਕ ਅੱਖਾਂ ਦੇ ਸਾਹਮਣੇ ਸੀਸਾ।
ਅੱਜ ਦਾ ਸਮਰਥਨ ਜਿਹੜਾ ਵਾ ਲੋਕਾਂ ਨੇ ਆਪਣੇ ਤਨੋਂ ਮਨੋਂ ਦਿੱਤਾ ਹੈ। ਇਹ ਚ ਨਿਰਾ ਇਹ ਨਹੀਂ ਕਿਸਾਨ ਆ, ਹਰ ਇੱਕ ਨੂੰ ਪਤਾ ਕਿਸਾਨ ਹੈ ਤੇ ਜਹਾਨ ਆ, ਕਿਸਾਨ ਹੈ ਤੇ ਬਾਜ਼ਾਰ ਆ, ਕਿਸਾਨ ਹੈ ਤੇ ਅਨਾਜ ਆ, ਕਿਸਾਨ ਹੈ ਤੇ ਸਭ ਕੁਝ। ਇਹਦੇ ਵਿੱਚ ਇੱਕ ਵੱਡੀ ਐਸੋਸੀਏਸ਼ਨ ਚਾਹੀ ਆ, ਕਰਿਆਨੇ ਵਾਲੀ ਆ, ਚਾਹੇ ਦੁਕਾਨਾਂ ਵਾਲੀ ਆ, ਚਾਹੇ ਰੇਹੜੀਆਂ ਵਾਲੀ ਆ, ਚਾਹੇ ਮੁਲਾਜ਼ਮ ਨੇ ਡੀਸੀ ਦਫ਼ਤਰਾਂ ਦੇ, ਚਾਹੇ ਸਿਹਤ ਵਿਭਾਗ ਦੇ ਮੁਲਾਜ਼ਮ ਨੇ, ਚਾਹੇ ਰੋਡਵੇਜ਼ ਦੇ ਮੁਲਾਜ਼ਮ ਨੇ, ਚਾਹੇ ਸਕੂਲ ਦੇ ਸਟੂਡੈਂਟ ਨੇ, ਇਹਨਾਂ ਨੇ ਸਭ ਨੇ ਆਪਣੇ ਵੱਲੋਂ ਪੂਰਾ ਸਹਿਯੋਗ ਦਿੱਤਾ। ਔਰ ਮੈਂ ਇਹ ਗੱਲ ਤੇ ਵੀ ਕਹਾਂਗਾ ਕਿ ਰਾਤੀ ਪਤਾ ਲੱਗਾ ਏ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਸਿੱਖਾਂ ਦੀ ਧਾਰਮਿਕ ਜਥੇਬੰਦੀ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਕਿਸਾਨਾਂ ਦਾ ਸਮਰਥਨ ਦੀ ਉਹਨਾਂ ਨੂੰ ਦਿੱਤਾ।
ਅੱਗੇ ਵਾਸਤੇ ਤੁਸੀਂ ਹੁਣ ਸੰਘਰਸ਼ ਕੀ ਕਰਨਾ ਚਾਹੁੰਦੇ ਹੋ?
ਅਸੀਂ ਤੇ ਸੰਘਰਸ਼ ਨਹੀਂ ਕਰਨਾ ਚਾਹੁੰਦੇ। ਇਹਨਾਂ ਮੋਦੀ ਜਿਹੜਾ ਉਹ ਇਨਸਾਨ ਬਣ ਜੇ, ਜਿਹੜੀ ਇਹਦੇ ਅੰਦਰ ਰੂਹ ਔਰੰਗਜ਼ੇਬ ਦੀ ਗਈ ਆ ਉਹਨੂੰ ਕੱਢ ਦੇ ਬਾਹਰ। ਇਹ ਆਪਣੇ ਪਿਛਲੇ ਇਤਿਹਾਸ ਨੂੰ ਯਾਦ ਕਰਦੇ ਕਿ ਪੰਜਾਬ ਨਾਲ ਵੈਰ ਤੇਰਾ ਮਾੜਾ, ਕਿਸਾਨਾਂ ਨਾਲ ਵੈਰ ਤੇਰਾ ਮਾੜਾ, ਇਹ ਤੈਨੂੰ ਸੋਭਾ ਨਹੀਂ ਦਿੰਦਾ। ਔਰ ਇਹ ਤੋਂ ਪਹਿਲਾਂ ਵੀ ਜੇ ਤੂੰ ਪੁਰਾਣੇ ਇਤਿਹਾਸ ਨੂੰ ਵੇਖੇ ਤੇ ਜੇ ਤੇਰੇ ਧਰਮ ਦੇ ਵੇਖੀਏ ਤੇ ਤੈਨੂੰ ਬਚਾਉਣ ਵਾਲਾ ਜਿਹੜਾ ਖਾਲਸਾ ਹੀ ਆ। ਔਰ ਤੂੰ ਹੁਣ ਆਰ ਐਸ ਐਸ ਦੇ ਮਗਰ ਲੱਗ ਕੇ ਪੂਰੀ ਜਨਤਾ ਨੂੰ ਤੰਗ ਕਰ ਰਿਹਾ, ਖਰਾਬ ਕਰ ਰਿਹਾ, ਗਲਤ ਕਹਿ ਰਿਹਾ ਔਰ ਅਡਾਨੀ ਅੰਬਾਨੀ ਦੇ ਆਖੇ ਲੱਗ ਕੇ ਟੋਟਲ ਸਾਡੇ ਕੋਲ ਜਾਇਦਾਦਾਂ ਜ਼ਮੀਨਾਂ ਖੋਹ ਰਿਹਾ, ਸਾਡੇ ਕਾਰਪੋਰੇਟ ਘਰਾਣਿਆਂ ਦੇ ਸਾਨੂੰ ਥੱਲੇ ਲਾ ਰਿਹਾ, ਸਾਨੂੰ ਮਜ਼ਦੂਰ ਬਣਾ ਰਿਹਾ। ਬੰਦਾ ਬਹਾਦਰ ਨੇ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਸੀ ਤਾਂ ਕਿ ਇੱਕ ਥਾਂ 'ਤੇ ਬੈਠ ਕੇ ਅਸੀਂ ਰੋਜੀ ਰੋਟੀ ਕਮਾ ਸਕੀਏ, ਤੂੰ ਸਾਨੂੰ ਘਰਾਂ ਤੋਂ ਵੀ ਉਜਾੜ ਰਿਹਾ। ਇਹ ਸਾਰੀਆਂ ਚੀਜ਼ਾਂ ਦਾ ਦੇਖਦੇ ਹੋਏ ਦੇਖੋ ਅੱਜ ਡੈਮੋਕ੍ਰੇਸੀ ਆ, ਸਾਡਾ ਰਾਜ ਡੈਮੋਕ੍ਰੇਸੀ ਆ, ਸਾਡੀ ਵੋਟ ਨਾਲ ਬਣਿਆ, ਤੈਨੂੰ ਸਾਡੇ ਨਾਲ ਰਲ ਕੇ ਚੱਲਣਾ ਚਾਹੀਦਾ। ਤੂੰ ਡਿਕਟੇਟਰ ਆ ਜਿਸ ਤਰ੍ਹਾਂ ਔਰੰਗਜ਼ੇਬ ਸੀ, ਤੇਰੀ ਡਿਕਟੇਟਰਸ਼ਿਪ ਦਾ ਵੀ ਅੱਜ ਤੈਨੂੰ ਪਤਾ ਲੱਗ ਗਿਆ ਕਿ ਤੇਰਾ ਜਿਹੜਾ ਇੱਕ ਵਾਈਸ ਜਿਹੜਾ ਰਾਸ਼ਟਰਪਤੀ ਆ ਉਹ ਵੀ ਕਹਿ ਰਿਹਾ ਕਿ ਤੂੰ ਇਹਨਾਂ ਨਾਲ ਗੱਲ ਕਰ ਤਾਂ ਨਹੀਂ ਕਰਦਾ, ਅਦਾਲਤਾਂ ਕਹਿੰਦੀਆਂ ਤਾਂ ਨਹੀਂ ਗੱਲ ਕਰਦਾ, ਤੂੰ ਉਹਨਾਂ ਰੂਹਾਂ ਦੇ ਮਗਰ ਲੱਗਾ ਜਿਹੜੀਆਂ ਤੇਰੇ ਨਾਲ ਆ ਜਾਂ ਅਮਿਤ ਸ਼ਾਹ ਵਗੈਰਾ ਦੂਜੇ ਆ, ਤੂੰ ਆਹਨਾ ਮੈਂ ਤੂੰ ਕਾਮਯਾਬ ਨਹੀਂ ਹੋਣਾ, ਅਖੀਰ ਕਾਮਯਾਬ ਹੀ ਹੋਣਾ।
ਠੀਕ ਹੈ,
ਪਰ ਸਾਡੀਆਂ ਕੀਮਤੀ ਜ਼ਿੰਦਗੀਆਂ ਨਾਲ ਆਏ ਡੱਲੇਵਾਲ ਸਾਹਿਬ ਦੀ ਕੀਮਤੀ ਜੀ ਅੱਜ ਜ਼ਿੰਦਗੀ ਆ, ਜੇ ਉਹਨੂੰ ਕੁਝ ਹੋ ਗਿਆ ਅਸੀਂ ਨਹੀਂ ਚਾਹੁੰਦੇ, ਅਸੀਂ ਸ਼ਾਂਤਮਈ ਨਾਲ ਰਹਿਣਾ ਚਾਹੁੰਦੇ ਆ। ਸਾਨੂੰ ਨਹੀਂ ਪਤਾ ਵੀ ਉਹਦੀ ਜ਼ਿੰਦਗੀ ਜਦੋਂ ਜਾਂਦੀ ਰਹੀ ਤੇਰੇ ਨਾਲ ਕੀ ਹੋਵੇਗਾ। ਔਰ ਆਉਣ ਵਾਲਾ ਸਮਾਂ ਜਿਹੜਾ ਵਾ, ਅਗਲੀ ਰਣਨੀਤੀ ਸਾਡੀ ਚਾਰ ਨੂੰ ਮਹਾਂ ਪੰਚਾਇਤ ਜਿਹੜੀ ਆ ਫਿਰ ਖਨੌਰੀ ਬਾਰਡਰ ਤੇ ਸੱਦੀ ਗਈ ਆ। ਅਸੀਂ ਵੱਧ ਚੜ੍ਹ ਕੇ ਲੱਖਾਂ ਦੇ ਹਿਸਾਬ ਦੇ ਨਾਲ ਖਨੌਰੀ ਬਾਰਡਰ ਤੇ ਪਹੁੰਚਾਂਗੇ। ਔਰ ਜਿਹੜੇ ਘਰ ਬੈਠੇ ਮੇਰੇ ਕਿਸਾਨ ਉਹਨਾਂ ਨੂੰ ਮੇਰੇ ਵੱਲੋਂ ਬੇਨਤੀ ਆ, ਜਿਹੜੇ ਜਾ ਰਹੇ ਉਹਨਾਂ ਨੂੰ ਬੇਨਤੀ ਆ ਕਿ ਆਪਾਂ ਆਪਣੇ ਘਰਾਂ ਦੇ ਮੁੱਦੇ ਨੂੰ ਛੱਡੀਏ ਔਰ ਖਨੌਰੀ ਬਾਰਡਰ ਤੇ ਪਹੁੰਚੀਏ। ਔਰ ਇਹ ਸਰਕਾਰ ਜ਼ਾਲਮ ਸਰਕਾਰ ਆ, ਇਹ 'ਚ ਜਿਹੜੇ ਗਦਾਰ ਆ ਨਾ ਉਹ ਬੰਦੇ ਹੋ ਜਾਣ। ਗਦਾਰਾਂ ਨੇ ਸਦਾ ਹੀ ਪਹਿਲੀਆਂ ਸਰਕਾਰਾਂ ਮਾਰੀਆਂ, ਗਦਾਰਾਂ ਨੇ ਧਰਮ ਮਾਰੇ, ਗਦਾਰਾਂ ਬੜਾ ਕੁਝ ਕੀਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹਨਾਂ ਗਦਾਰਾਂ ਨੂੰ ਸਮਝ ਚਾਹੀਦਾ ਅਖੀਰ ਆਪਾਂ ਸਾਰਿਆਂ ਏਕਾ ਹੋ ਕੇ ਰਲਣਾ, ਏਕਾ ਹੋ ਕੇ ਕਰਨਾ, ਕਿਸਾਨਾਂ ਮਜ਼ਦੂਰਾਂ ਨੇ ਸਭ ਕੁਝ ਏਕਾ ਹੋ ਕੇ ਜਿੱਤਣਾ ਹੈ। ਔਰ ਜਿੰਨਾ ਚਿਰ ਕਿਸਾਨ ਆ ਓਨਾ ਚਿਰ ਮਜ਼ਦੂਰ ਆ, ਮਜ਼ਦੂਰ ਆ ਜਵਾਨ ਆ, ਤਾਂ ਹੀ ਬਚ ਸਕਦੇ ਆ। ਖੇਤੀ ਨੂੰ ਬਚਾਉਣਾ ਸਾਡਾ ਮੇਨ ਮਨੋਰਥ ਆ। ਹਰ ਤਰ੍ਹਾਂ ਦਾ ਅਗਲੀ ਕਾਰਵਾਈ ਜੋ ਹੁਕਮ ਹੋਏਗਾ ਉਹਨੂੰ ਅਸੀਂ ਪੂਰਾ ਕਰਾਂਗੇ।
ਮਿਹਰਬਾਨੀ, thank you.